ਬਲਾਕ ਰੁੜਕਾ ਕਲਾਂ ਦੇ ਅਧੀਨ ਆਉਂਦੇ ਪਿੰਡ ਕਾਹਨਾਂ ਢੇਸੀਆਂ ਦੇ ਮਸਲੇ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਬਲਾਕ ਦਫ਼ਤਰ ਰੁੜਕਾ ਕਲਾ ਵਿਖੇ ਚੌਵੀ ਅਪ੍ਰੈਲ ਨੂੰ ਧਰਨਾ ਲਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਨੇ ਕਿਹਾ ਕਿ ਪਿੰਡ ਦੇ ਸਰਪੰਚ ਜਗੀਰ ਮਹੇ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਿੱਚ ਅਧਿਕਾਰਤ ਪੰਚ ਲਾਉਣ ਲਈ ਬੀਡੀਪੀਓ ਤੇਜਿੰਦਰ ਸਿੰਘ ਵੱਲੋਂ ਧੱਕੇ ਨਾਲ ਜਨਰਲ ਸੀਟ ਤੇ ਜਿੱਤੇ ਵਿਅਕਤੀ ਨੂੰ ਅਧਿਕਾਰਤ ਪੰਚ ਬਣਾਇਆ ਗਿਆ, ਜਦਕਿ ਪਿੰਡ ਦੀ ਸੀਟ ਐਸਸੀ ਰਿਜ਼ਰਵ ਹੈ। ਉਨ੍ਹਾਂ ਕਿਹਾ ਕਿ ਦੋ ਦਿਨ ਤੋਂ ਪਿੰਡ ਵਾਸੀ ਬੀਡੀਪੀਓ ਦਫ਼ਤਰ ਗੇੜੇ ਮਾਰ ਰਹੇ ਨੇ, ਪਰ ਕੋਈ ਵੀ ਅਧਿਕਾਰੀ ਆਪਣੀ ਸੀਟ ਤੇ ਨਹੀਂ ਬੈਠ ਰਹੇ। ਉਨ੍ਹਾਂ ਆਖਿਆ ਕਿ ਅਗਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਚੌਵੀ ਅਪ੍ਰੈਲ ਨੂੰ ਬੀਡੀਪੀਓ ਦਫ਼ਤਰ ਰੁੜਕਾ ਕਲਾ ਵਿਖੇ ਧਰਨਾ ਲਾਇਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਬਲਾਕ ਅਫਸਰ ਦੀ ਹੋਵੇਗੀ।
ਹਾਂਜੀ, ਅ, ਪਿੰਡ ਢੇਸੀਆਂ ਕਾਹਨਾਂ ਦੇ ਮੌਜੂਦਾ ਸਰਪੰਚ ਸ਼੍ਰੀਮਤੀ ਜਗੀਰੋ ਮਹੇਸ਼ ਜੀ, ਜਿਹੜੇ ਕਿ ਪਿਛਲੇ ਦੋ ਮਹੀਨੇ ਪਹਿਲਾਂ ਉਹਨਾਂ ਦੀ ਮੌਤ ਹੋ ਗਈ, ਔਰ ਉਹਨਾਂ ਦੀ ਮੌਤ ਹੋਣ ਤੋਂ ਬਾਅਦ ਜਦੋਂ ਬੀਡੀਓ ਦਫ਼ਤਰ ਦੇ ਵਿੱਚ ਜਿਹੜੀ ਪ੍ਰਕਿਰਿਆ ਹੁੰਦੀ ਆ ਅਧਿਕਾਰਤ ਪੰਚ ਬਣਾਉਣ ਸੰਬੰਧੀ, ਉਹਦੇ ਇੱਕ ਚਿੱਠੀ ਜਿਹੜੀ ਆ ਉਹ ਮੈਂ ਪੰਚਾਇਤ ਮੈਂਬਰ ਨੂੰ ਸਾਹਿਬਾਨ ਦੇ ਗਰੁੱਪ ਵਿੱਚ ਆਉਂਦੀ ਆ ਰਾਤ ਨੂੰ ਅੱਠ ਵਜੇ ਸੋਲਾਂ ਤਰੀਕ ਨੂੰ, ਔਰ ਜਿਹੜੀ ਜਾਰੀ ਹੋਈ ਆ ਉਹ ਨੌ ਤਰੀਕ ਨੌ ਅਪ੍ਰੈਲ ਦੀ ਹੋਈ ਆ। ਸੋਲਾਂ ਅਪ੍ਰੈਲ ਨੂੰ ਆਉਂਦੀ ਆ ਔਰ ਸਵੇਰ ਨੂੰ ਦਸ ਵਜੇ ਸਤਾਰਾਂ ਨੂੰ ਸਾਰੇ ਮੈਂਬਰ ਪੰਚਾਇਤ ਆ, ਜਿਨ੍ਹਾਂ ਚੋਂ ਇੱਕ ਗੈਰ ਹਾਜ਼ਰ, ਅੱਠ ਜਣੇ ਮੌਜੂਦ ਹੋਏ ਇੱਥੇ। ਤੋਂ ਜਦੋਂ ਉਹ ਮੈਂਬਰ ਪੰਚਾਇਤ ਹਾਜ਼ਰ ਹੋਏ ਤਾਂ ਬੀਡੀਓ ਸਾਹਿਬ ਨੇ ਸੈਕਟਰੀ ਨੂੰ ਕਹਿ ਕੇ ਜਿਹੜੀ ਕਾਰਵਾਈ ਬੁੱਕ ਆ ਉੱਤੇ ਜਿਹੜੀ ਆਪਣੀ ਉਹਨਾਂ ਨੇ ਪ੍ਰਧਾਨਗੀ ਦੇ ਵਿੱਚ ਮਤਾ ਪਵਾਇਆ ਕਿ ਉਹਨਾਂ ਜਿੱਦਾਂ ਪੰਚ ਸਾਹਿਬਾਨ ਨੇ ਸਾਨੂੰ ਦੱਸਿਆ ਗੱਲ ਵੀ ਕਿੱਦਾਂ ਪ੍ਰਕਿਰਿਆ ਚੋਣ ਸ਼ੁਰੂ ਕੀਤੀ, ਔਰ ਉਹਨਾਂ ਨੇ ਸਿੱਧਾ ਹੀ ਜਿੱਦਾਂ ਉਹਨਾਂ ਦੇ ਜਿਹੜਾ ਕੋਈ ਨਹੀਂ ਪੁੱਛਿਆ ਵੀ ਇਹ ਸੀਟ ਜਿਹੜੀ ਰਾਖਵੀਂ ਆ ਜਾਂ ਇਹਦੇ 'ਤੇ ਇਹ ਪਹਿਲਾਂ ਐਸਸੀ ਸੀ ਜਾਂ ਜੈਂਟਸ ਸੀ। ਉਹਨਾਂ ਨੇ ਕਿਹਾ ਵੀ ਤੁਹਾਡੇ ਵਿੱਚੋਂ ਕੋਈ ਵੀ ਪੰਚ ਜਿਹੜਾ ਅਧਿਕਾਰਤ ਪੰਚ ਬਣ ਸਕਦਾ। ਪਰ ਉੱਥੇ ਸਾਡੇ ਜਿਹੜੀ ਪਿੰਡ ਦੀ ਮੌਜੂਦਾ ਮੈਂਬਰ ਪੰਚਾਇਤ ਇੱਕ ਨੰਬਰ ਵਾਰਡ ਤੋਂ ਬਲਜੀਤ ਕੌਰ, ਉਹਨਾਂ ਨੇ ਬੀਡੀਓ ਸਾਹਿਬ ਨੂੰ ਗੱਲ ਰੱਖੀ ਕਿ ਇਹ ਐਸਸੀ ਸੀਟ ਆ, ਐਸਸੀ ਰਿਜ਼ਰਵ ਲੇਡੀਜ਼ ਇੱਥੋਂ ਜੇਤੂ ਆ, ਜੇ ਅਧਿਕਾਰ ਵੀ ਦੇਣਾ ਤੇ ਉਹ ਐਸਸੀ ਔਰਤ ਦਾ ਹੀ ਬਣਦਾ। ਤਾਂ ਬੀਡੀਓ ਸਾਹਿਬ ਕਹਿੰਦੇ ਵੀ ਜੇ ਤੁਸੀਂ ਐਸਸੀ ਪੰਚ, ਇਹ ਤੁਹਾਡੇ ਨਾਲ ਐਸਸੀ ਜੈਂਟਸ ਵੀ ਆ, ਤੁਸੀਂ ਦੋ ਤਿੰਨ ਜਣੇ ਨਾ ਵੀ ਆਉਂਦੇ ਤਾਂ ਵੀ ਪੰਜ ਜਣੇ ਇਹਨਾਂ ਦੇ ਮੈਨੂੰ ਚਾਹੀਦੇ ਆ, ਉਹ ਇਹਨਾਂ ਨੂੰ ਬਣਾ ਸਕਦੇ ਆ ਮੈਂਬਰ। ਪਰ ਇੱਥੇ ਸਾਡਾ ਇੱਕ ਰੋਸ ਆ, ਕਿਉਂਕਿ ਕਾਨੂੰਨ ਜਿਹੜਾ ਉੱਨੀ ਸੌ ਚੁਰਾਨਵੇਂ ਦਾ ਪੰਚਾਇਤੀ ਰਾਜ ਐਕਟ ਕਹਿੰਦਾ ਕਿ ਜਿਹੜਾ ਅਧਿਕਾਰਤ ਪੰਚ ਵੀ ਬਣਨਾ ਆ ਉਹ ਉਸੇ ਸ਼੍ਰੇਣੀ, ਚਾਹੇ ਉਹ ਅਨੁਸੂਚਿਤ ਜਾਤੀ ਦਾ ਹੋਵੇ ਚਾਹੇ ਪਛੜੀ ਸ਼੍ਰੇਣੀ ਦਾ ਹੋਵੇ, ਜਿਹੜੀ ਸੀਟ ਘੋਸ਼ਿਤ ਹੋਈ ਆ, ਜਿਹਦੀ ਨੋਮੀਨੇਸ਼ਨ ਹੋਈ ਆ ਕਿ ਉਹ ਐਸਸੀ ਰਿਜ਼ਰਵ ਜੈਂਟਸ ਆ, ਐਸਸੀ ਰਿਜ਼ਰਵ ਲੇਡੀਜ਼ ਆ, ਤਾਂ ਉਹਦੇ ਤਹਿਤ ਪ੍ਰਕਿਰਿਆ ਅਮਲ 'ਚ ਲਿਆਉਣੀ ਜਿਹੜੀ ਹੁੰਦੀ ਆ। ਔਰ ਇਹ ਜਦੋਂ ਪ੍ਰਕਿਰਿਆ ਜਿਹੜੀ ਆ ਇੱਕ ਛੇ ਨੰਬਰ ਵਾਰਡ ਤੋਂ ਜਨਰਲ ਕੈਟਾਗਰੀ ਤੋਂ ਜਿੱਤੇ ਹੋਏ ਜਿਹੜਾ ਜੈਂਟਸ ਪੰਚ ਨੂੰ ਜਿਹੜਾ ਉਹ ਅਧਿਕਾਰਤ ਪੰਚ ਬਣਾ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਨਿਯਮਾਂ ਦੇ ਉਲਟ ਆ, ਪੰਚਾਇਤੀ ਰਾਜ ਦੇ ਉਲਟ ਆ, ਸੰਵਿਧਾਨਕ ਜਿਹੜੀ ਕਾਨੂੰਨ ਦੇ ਉਲਟ ਆ। ਬੀਡੀਓ ਸਾਹਿਬ ਨੇ ਜਿਹੜੀ ਇਹ ਪਤਾ ਨਹੀਂ ਕਿੱਦਾਂ ਉਹਨਾਂ ਨੇ ਜਿਹੜੀ ਇੱਕ ਇੱਕ ਕਿਰਿਆ ਲੱਗ ਕਰ ਦਿੱਤੀ ਆ। ਸਾਨੂੰ ਲੱਗਦਾ ਇਹਦੇ ਪਿੱਛੇ ਵੱਡਾ ਭ੍ਰਿਸ਼ਟ ਭ੍ਰਿਸ਼ਟਾਚਾਰ ਹੋਇਆ, ਰਿਸ਼ਵਤ ਲਈ ਗਈ ਆ। ਔਰ ਜਿਹੜੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਕਹਿੰਦੀ ਆ ਕਿ ਅਸੀਂ ਪੂਰਾ ਪੰਜਾਬ ਭਗਤ ਸਿੰਘ ਦੇ ਸੁਪਨਿਆਂ ਦਾ ਬਣਾਉਣਾ, ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਆ ਭ੍ਰਿਸ਼ਟਾਚਾਰ ਖਤਮ ਕਰਨਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਪਿੱਛੇ ਫੋਟੋ ਲਗਾ ਕੇ ਦਫ਼ਤਰਾਂ ਦੇ ਵਿੱਚ ਇਹ ਪ੍ਰਚਾਰ ਕਰਨਾ ਕਿ ਡਾਕਟਰ ਅੰਬੇਡਕਰ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ, ਪਰ ਇੱਥੇ ਕੀ ਹੋ ਰਿਹਾ? ਇੱਥੇ ਬਾਬਾ ਸਾਹਿਬ ਦੁਆਰਾ ਦਿੱਤੇ ਹੋਏ ਉਹਨਾਂ ਦੇ ਸਮਾਜ ਨੂੰ ਅਧਿਕਾਰ, ਹੱਕ ਹਕੂਕ ਖੋਹੇ ਜਾ ਰਹੇ ਆ। ਐਸਸੀ ਰਿਜ਼ਰਵ ਸੀਟ ਤੇ ਜਿਹੜਾ ਹੱਕ ਉਹਨਾਂ ਲੋਕਾਂ ਦਾ ਬਣਦਾ, ਜਿਹੜਾ ਅਧਿਕਾਰ ਪੰਚ ਬਣਨਾ ਸੀ, ਐਸਸੀ ਨੇ ਬਣਨਾ ਸੀ, ਪਰ ਇੱਥੇ ਨਿਯਮਾਂ ਦੇ ਉਲਟ ਜਾ ਕੇ ਬੀਡੀਓ ਦਫ਼ਤਰ ਰੁੜਕਾ ਕਲਾਂ ਨੇ ਜਿਹੜਾ ਉਹ ਧੱਕਾ ਕੀਤਾ, ਬਿਲਕੁਲ ਨਿਯਮਾਂ ਦੀਆਂ ਧੱਜੀਆਂ ਉਡਾਈਆਂ, ਗੈਰ ਕਾਨੂੰਨੀ ਉਹਨਾਂ ਨੇ ਤਰੀਕੇ ਨਾਲ ਚੋਣ ਕੀਤੀ ਆ। ਅਸੀਂ ਇਹਦਾ ਵਿਰੋਧ ਕਰਦੇ ਆ ਔਰ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਜਿੱਥੇ ਤੁਸੀਂ ਲੋਕਾਂ ਦੇ ਅੱਖਾਂ ਦੇ ਵਿੱਚ ਇਹ ਘੱਟਾ ਪਾਉਂਦੇ ਆ ਕਿ ਅਸੀਂ ਲੋਕਾਂ ਨੂੰ ਉਹਨਾਂ ਨੂੰ ਵਧੀਆ ਰਾਜ ਸਹੂਲਤਾਂ, ਸਿਹਤ ਸਹੂਲਤਾਂ, ਰਾਜ ਵਧੀਆ ਮੁਹੱਈਆ ਕਰਾਵਾਂਗੇ, ਇੱਥੇ ਜਿਹੜਾ ਤੁਸੀਂ ਇੱਕ ਦਾਅਵਾ ਕਰਦੇ ਆ ਕਿ ਪੰਜਾਬ ਦੇ ਅੰਦਰੋਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਇਹ ਵੱਡੀ ਭ੍ਰਿਸ਼ਟਾਚਾਰ ਦੀ ਮਿਸਾਲ ਆ। ਇੱਦਾਂ ਅਨੇਕਾਂ ਪੰਜਾਬ ਦੇ ਲੋਕਾਂ ਦੇ ਨਾਲ ਠੱਗੀ, ਲੋਕਾਂ ਨਾਲ ਧੱਕਾ ਹੋ ਰਿਹਾ। ਲੋਕੀ ਆਪਣੀ ਜਿਹੜੀ ਮੰਗ ਨੂੰ ਲੈ ਕੇ ਅੱਜ ਅਸੀਂ ਬੀਡੀਓ ਦਫ਼ਤਰ ਆਏ। ਜਦੋਂ ਅਸੀਂ ਬੀਡੀਓ ਦਫ਼ਤਰ ਆਏ, ਉਹਨਾਂ ਨੂੰ ਕਦੇ ਪਤਾ ਲੱਗਿਆ ਤਾਂ ਬੀਡੀਓ ਵੀ ਇੱਥੋਂ ਆਪਣੀ ਕੁਰਸੀ ਛੱਡ ਕੇ ਭੱਜ ਗਿਆ। ਸੰਬੰਧਿਤ ਹੋਰ ਅਧਿਕਾਰੀ ਵੀ ਸਾਨੂੰ ਮਿਲਿਆ ਨਹੀਂ। ਇੱਕ ਸਾਨੂੰ ਪਟਵਾਰੀ ਰਿਸੀਵ ਕਰਨ ਲਈ ਮਿਲਿਆ, ਜਿਹਨੂੰ ਅਸੀਂ ਆਪਣੀ ਜਿਹੜੀ ਆ ਦਰਖਾਸਤ ਹੈ, ਜਿਹਦੇ ਵਿੱਚ ਬਲਜੀਤ ਕੌਰ ਵੱਲੋਂ ਦਰਖਾਸਤ ਮੈਂਬਰ ਪੰਚਾਇਤ ਵੱਲੋਂ ਕਿ ਜਿਹੜੀ ਇਹ ਪ੍ਰਕਿਰਿਆ ਗਲਤ ਹੋਈ ਆ, ਇਹਨੂੰ ਦੁਬਾਰਾ ਕੀਤਾ ਜਾਵੇ ਔਰ ਸਾਨੂੰ ਜਿਹੜਾ ਅਧਿਕਾਰਤ ਪੰਚ ਜਿਹੜਾ ਆ ਉਹ ਸ਼ਡਿਊਲਡ ਕਾਸਟ ਰਿਜ਼ਰਵ ਤੋਂ ਐਸਸੀ ਔਰਤ ਨੂੰ ਹੀ ਬਣਾਇਆ ਜਾਵੇ। ਇਹ ਜਿਹੜੀ ਅਸੀਂ ਆਪਣੀ ਜਿਹੜੀ ਦਰਖਾਸਤ ਦਰਜ ਕਰਵਾਈ ਹੈ।
ਮੈਂ ਬਲਜੀਤ ਕੌਰ, ਪੰਚ ਗਰ- ਪੰਚ ਗ੍ਰਾਮ ਪੰਚਾਇਤ ਪਿੰਡ ਕਾਹਨਾਂ ਢੇਸੀਆਂ। ਸਾਡੇ ਗਰੁੱਪ ਵਿੱਚ ਚਿੱਠੀ ਆਈ ਆ ਆਧਾਰਿਤ ਪੰਚ ਚੁਣਨ ਦੀ, ਤੇ ਉਸ ਸੋਲਾਂ ਤਰੀਕ ਰਾਤ ਅੱਠ ਵਜੇ ਆਈ ਆ ਤੇ ਸਤਾਰਾਂ ਨੂੰ ਇਹਨੀ ਇੱਥੇ ਮੀਟਿੰਗ ਬੁਲਾਈ ਆ। ਸਾਰੇ ਪੰਚ ਇਕੱਠੇ ਹੋਏ, ਇੱਕ ਪੰਚ ਨਹੀਂ ਸੀਗਾ ਵਿੱਚ, ਤੇ ਮੈਂ ਇਹਨੀ ਆਪਣੀ ਮਰਜ਼ੀ ਨਾਲ ਹੀ ਹੈ ਨਾ ਦੂਜਾ ਜਨਰਲ ਪੰਚ ਨੂੰ ਚੁਣ ਲਿਆ। ਮੈਂ ਉਹਨਾਂ ਨੂੰ ਮ- ਅ, ਸ- ਅ,
ਮੰਗ ਕੀਤੀ
ਮੈਂ ਸ- ਪੱਖ ਰੱਖਿਆ। ਮੈਂ ਕਿਹਾ ਸਰ, ਇਹ ਸੀਟ ਹੈਗੀ ਐਸਸੀ ਲੇਡੀਜ਼ ਸੀਟ ਆ, ਤੁਸੀਂ ਇਹ ਕਿੱਦਾਂ ਕਰ ਸਕਦੇ ਆ? ਉਹਨੇ ਮੇਰੀ ਗੱਲ ਨਹੀਂ ਸੁਣੀ। ਉਹ ਕਹਿੰਦੇ ਸਾਨੂੰ ਪੰਜ ਪੰਚ ਚਾਹੀਦੇ ਆ ਤੇ ਇਹਦੇ ਵਿੱਚ ਕੋਈ ਕਹਿੰਦੇ ਐਸਸੀ ਦਾ ਕੋਈ ਰੌਲਾ ਨਹੀਂ ਹੈਗਾ, ਤੇ ਉਹਨੇ ਮੇਰੀ ਗੱਲ ਨਹੀਂ ਬਿਲਕੁਲ ਸੁਣੀ। ਸਾਡੀ ਗੱਲ ਸੁਣੀ ਜਾਵੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਆਧਾਰਿਤ ਪੰਚ ਦੀ ਜਿਹੜੀ ਐਸਸੀ ਸੀਟ ਆ, ਉਹ ਐਸਸੀ ਨੂੰ ਦਵਾਈ ਜਾਵੇ।
ਜਿਹੜੇ ਪਹਿਲੇ ਸਰਪੰਚ ਸਾਹਿਬ ਸੀਗੇ ਜਿਹਨਾਂ ਦੀ ਡੈਥ ਹੋਈ ਹੈ ਜਗੀਰੋ ਜੀ, ਉਹ ਐਸਸੀ ਕਮਿਊਨਿਟੀ ਨਾਲ ਹੀ ਬਿਲੋਂਗ ਕਰਦੇ ਸੀ?
ਹਾਂਜੀ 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 ਹਾਂਜੀ, ਉਹ ਐਸਸੀ ਸੀ।
ਤੇ ਇਹ ਸੀਟ ਤੁਹਾਡੀ ਐਸਸੀ ਰਿਜ਼ਰਵ ਹੈ?
ਹਾਂਜੀ, ਐਸਸੀ ਦੀ ਰਿਜ਼ਰਵ ਸੀਟ ਆ। ਹਾਂਜੀ, ਐਸਸੀ ਨੂੰ ਦਿੱਤੀ ਜਾਵੇ, ਸਾਡੀ ਇਹੀ ਮੰਗ ਆ।
ਹੂੰ ਕੀ ਮਤਲਬ ਇਹ ਧੱਕੇ ਨਾਲ ਮਤਲਬ ਇਹ
ਹਾਂਜੀ, ਇਹ ਧੱਕੇ ਨਾਲ ਹੀ ਸਾਰਾ ਕੁਝ ਹੋਇਆ। ਸਾਨੂੰ ਕੋਈ ਸਾਡੀ ਮੀਟਿੰਗ ਨਹੀਂ ਬੁਲਾਈ ਗਈ। ਨੌ ਤਰੀਕ ਦੀ ਚਿੱਠੀ ਇਸ਼ੂ ਹੋਈ ਹੈ ਤੇ ਸਾਨੂੰ ਸੋਲਾਂ ਨੂੰ ਮਿਲੀ ਹੈ ਤੇ ਰਾਤ ਨੂੰ ਹੀ ਸਾਢੇ ਨੌ ਵਜੇ ਕਹਿੰਦੇ ਉੱਥੇ ਪਹੁੰਚਣਾ। ਅਸੀਂ ਪਹੁੰਚੇ ਇੱਥੇ ਆ ਕੇ ਸਾਨੂੰ ਕੁਛ ਨਹੀਂ ਸੀ ਪਤਾ ਵੀ ਇਹ ਕੀ ਪਲਾਨ ਚੱਲ ਰਿਹਾ।
ਜਿਹੜੇ ਪ੍ਰੋਸੀਡਿੰਗ ਹੋਈ ਸੀ ਅੰਦਰ, ਉਹ ਤੇ ਸਾਈਨ ਵਗੈਰਾ ਤੁਹਾਡੇ ਹੋਏ ਆ?
ਹਾਂਜੀ, ਸਾਈਨ ਹੋਈ ਨਹੀਂ, ਮੇਰੇ ਤੋਂ ਲਏ ਆ। ਮੈਂ ਇਕੱਲੀ ਸੀਗੀ, ਮੈਨੂੰ ਕੋਈ ਸਮਝ ਨਹੀਂ ਲੱਗੀ ਤੇ ਮੇਰੇ ਤੋਂ ਸਾਈਨ ਹੋ ਗਏ। ਹਾਂਜੀ।
ਅਹ ਨਾਲ ਵਾਲੇ ਮੈਂਬਰ ਪੰਚਾਇਤ ਵੀ ਨਾਲ ਸੀਗੇ?
ਨਹੀਂ, ਇਹ ਹੈ ਨਹੀਂ ਸੀਗੇ।
ਅੱਛਾ ਜੀ।
ਹਾਂਜੀ, ਇਹ ਹੈ ਨਹੀਂ ਸੀਗੇ, ਗੈਰ ਹਾਜ਼ਰ ਸੀ।
ਹੁਣ ਕੀ ਮੰਗ ਕੀ ਕਰਦੇ ਆ?
ਹੁਣ ਮੰਗ ਜਿਹੜੀ ਐਸਸੀ ਸੀਟ ਹੈ ਉਹ ਐਸਸੀ ਨੂੰ ਦਿੱਤੀ ਜਾਵੇ। ਹਾਂ, ਜੋ ਸਾਡਾ ਹੱਕ ਹੈ ਉਹ ਸਾਨੂੰ ਦਿੱਤਾ ਜਾਵੇ।
ਇਸ ਦੌਰਾਨ ਬੀਡੀਪੀਓ ਤੇਜਿੰਦਰ ਸਿੰਘ ਨੇ ਕਿਹਾ ਕਿ ਪਿੰਡ ਕਾਹਨਾਂ ਢੇਸੀਆਂ ਦੇ ਸਰਪੰਚ ਦੀ ਮੌਤ ਹੋਣ ਤੋਂ ਬਾਅਦ ਪੰਚਾਇਤ ਮੈਂਬਰਾਂ ਨੇ ਪਿੰਡ ਵਿੱਚ ਅਧਿਕਾਰਤ ਪੰਚ ਲਾਉਣ ਦੀ ਅਰਜ਼ੀ ਦਿੱਤੀ ਸੀ, ਜਿਸ ਤੋਂ ਬਾਅਦ ਹੀ ਪੰਚਾਂ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਅੱਠ ਮੈਂਬਰ ਸ਼ਾਮਲ ਹੋਏ। ਉਨ੍ਹਾਂ ਕਿਹਾ ਕਿ ਸਮੂਹ ਪੰਚਾਇਤ ਮੈਂਬਰਾਂ ਦੀ ਸਹਿਮਤੀ ਨਾਲ ਅਧਿਕਾਰਤ ਪੰਚ ਦੀ ਚੋਣ ਕੀਤੀ ਗਈ ਹੈ, ਕਿਸੇ ਵੀ ਪੰਚਾਇਤ ਮੈਂਬਰ ਤੇ ਕੋਈ ਦਬਾਅ ਨਹੀਂ ਪਾਇਆ ਗਿਆ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਦੌਰਾਨ ਪਿੰਡ ਵਿੱਚ ਐਸਸੀ ਸਰਪੰਚ ਦੀ ਚੋਣ ਕਰਵਾਈ ਜਾਵੇਗੀ। ਪਿੰਡ ਰੁੜਕਾ ਕਲਾਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।